ਮੈਂ ਕੁਝ ਗੱਲਾਂ ਕੈਨੇਡਾ ਬਾਰੇ, ਕੈਨੇਡਾ ਵਿੱਚ ਪੰਜਾਬੀ ਭਾਸ਼ਾ ਤੇ ਸੱਭਿਆਚਾਰ ਦੀ ਸਥਿਤੀ ਬਾਰੇ ਕਰਾਂਗਾ। ਕੈਨੇਡਾ ਪੂਰਬ ਵਿੱਚ ਐਟਲਾਂਟਿਕ ਮਹਾਸਾਗਰ ਤੋਂ ਲੈ ਕੇ ਪੱਛਮ ਵਿੱਚ ਸ਼ਾਂਤ ਮਹਾਸਾਗਰ ਤੱਕ ਫੈਲਿਆ ਹੋਇਆ ਹੈ।
ਨਹੀਂ, ਮੈਂ ਇਸ ਡਿਪਾਰਟਮੈਂਟ।
ਇਸ ਦਾ ਏਰੀਆ ਨੌਂ ਪੁਆਇੰਟ ਨੌਂ ਲੱਖ ਵਰਗ ਕਿਲੋਮੀਟਰ ਹੈ। ਕੈਨੇਡਾ ਦੇ ਦਸ ਸੂਬੇ ਹਨ ਤੇ ਤਿੰਨ ਤਿੰਨ ਟੈਰੀਟੋਰੀਜ਼ ਹਨ। ਕੈਨੇਡਾ ਦੀ ਕੁੱਲ ਆਬਾਦੀ ਤਿੰਨ ਕਰੋੜ ਚੁਤਾਲੀ ਲੱਖ ਹੈ। ਇੰਡੋ ਕੈਨੇਡੀਅਨ ਕਮਿਊਨਿਟੀ ਦੀ ਆਬਾਦੀ ਤੇਰਾਂ ਲੱਖ ਹੈ ਔਰ ਪੰਜਾਬੀ ਕੈਨੇਡੀਅਨ ਦੀ ਆਬਾਦੀ ਜਿਹੜੀ ਹੈਗੀ ਹੈ, ਉਹ ਅੱਠ ਲੱਖ ਹੈ। ਕੈਨੇਡਾ ਦੇ ਮੁੱਢਲੇ ਵਸਨੀਕਾਂ ਨੂੰ ਵਸਨੀਕਾਂ ਨੂੰ ਨੇਟਿਵ ਇੰਡੀਅਨ ਕਿਹਾ ਜਾਂਦਾ ਹੈ। ਪੰਦਰਵੀਂ ਸਦੀ ਵਿੱਚ ਉੱਥੇ ਅੰਗਰੇਜ਼ ਤੇ ਫਰਾਂਸੀਸੀ ਲੋਕ ਜਾਣੇ ਸ਼ੁਰੂ ਹੋ ਗਏ। ਕੈਨੇਡਾ ਨੂੰ ਆਪਣੀ ਕਲੋਨੀ ਬਣਾਉਣ ਵਾਸਤੇ ਉੱਥੇ ਅੰਗਰੇਜ਼ਾਂ ਤੇ ਫਰਾਂਸੀਸੀਆਂ ਦੀਆਂ ਕਈ ਜੰਗਾਂ ਹੋਈਆਂ। ਆਖਰ ਉਹਨਾਂ ਵਿੱਚ ਸੰਧੀ ਹੋਈ ਤੇ ਕੈਨੇਡਾ ਨੂੰ ਇੰਗਲੈਂਡ ਦੀ ਕਲੋਨੀ ਸਵੀਕਾਰ ਕਰ ਲਿਆ ਗਿਆ। ਇੱਕ ਜੁਲਾਈ ਅਠਾਰਾਂ ਸੌ ਸਤਾਹਠ ਨੂੰ ਸਾਰੇ ਸੂਬੇ ਕੈਨੇਡਾ ਦੇ ਕਨਫੈਡਰੇਸ਼ਨ ਵਿੱਚ ਬੱਝ ਗਏ ਤੇ ਇਸ ਦਾ ਮੌਜੂਦਾ ਆਜ਼ਾਦ ਰੂਪ ਹੋਂਦ ਵਿੱਚ ਆਇਆ। ਹੋਰ ਪੱਛਮੀ ਮੁਲਕਾਂ ਵਾਂਗ ਕੈਨੇਡਾ ਵੀ ਵਿਕਸਿਤ ਪੂੰਜੀਵਾਦੀ ਵਿਵਸਥਾ ਵਾਲਾ ਦੇਸ਼ ਹੈ, ਪਰ ਇਸ ਦੀ ਵੱਖਰਤਾ ਇਸ ਗੱਲ ਵਿੱਚ ਹੈ ਕਿ ਇਹ ਬਹੁਤ ਸੱਭਿਆਚਾਰੀ ਹੈ। ਇੱਕ ਸੌ ਵੀਹ ਦੇਸ਼ਾਂ ਤੋਂ ਵੱਧ ਲੋਕ ਦੇਸ਼ਾਂ ਦੇ ਲੋਕ ਉੱਥੇ ਰਹਿੰਦੇ ਨੇ। ਗੋਰਿਆਂ ਤੋਂ ਬਾਅਦ ਚੀਨੀ, ਇਟਾਲੀਅਨ, ਅਫਰੀਕਨ, ਜਰਮਨ ਤੇ ਪੰਜਾਬੀ ਉੱਥੋਂ ਦੀਆਂ ਮੁੱਖ ਕਮਿਊਨਿਟੀਆਂ ਹਨ। ਢੁਕਵੀਂ ਗਿਣਤੀ ਵਾਲੀਆਂ ਪ੍ਰਵਾਸੀ ਕਮਿਊਨਿਟੀਆਂ ਨੂੰ ਆਪਣੇ ਸੱਭਿਆਚਾਰ, ਧਰਮ ਅਤੇ ਜ਼ੁਬਾਨ ਨੂੰ ਬਰਕਰਾਰ ਰੱਖਣ ਅਤੇ ਵਿਕਸਿਤ ਕਰਨ ਲਈ ਸੰਵਿਧਾਨਕ ਹੱਕ ਹਾਸਲ ਹਨ। ਆਰੰਭਲੇ ਦੌਰ 'ਚ ਕੈਨੇਡਾ ਗਏ ਭਾਰਤੀਆਂ ਨੂੰ ਇੱਕ ਸੌ ਛੇ ਸਾਲ ਹੋ ਚੁੱਕੇ ਨੇ। ਭਾਰਤੀਆਂ ਦਾ ਵੱਡੀ ਗਿਣਤੀ ਵਿੱਚ ਪ੍ਰਵਾਸ, ਕੈਨੇਡਾ ਪ੍ਰਵਾਸ ਉੱਨੀ ਸੌ ਸੱਤਰ ਤੋਂ ਸ਼ੁਰੂ ਹੋਇਆ। ਇਸ ਹਿਸਾਬ ਨਾਲ ਬਹੁ ਗਿਣਤੀ ਪੰਜਾਬੀ ਪਰਿਵਾਰਾਂ ਨੂੰ ਕੈਨੇਡਾ ਤੇ ਵਸਦਿਆਂ ਔਸਤਨ ਪੈਂਤੀ ਸਾਲੀ ਪੈਂਤੀ ਚਾਲੀ ਸਾਲ ਹੋ ਚੁੱਕੇ ਨੇ। ਅੰਟੈਰੀਓ, ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਸੂਬਿਆਂ ਦੀਆਂ ਅਸੈਂਬਲੀਆਂ ਵਿੱਚ ਪੰਜਾਬੀਆਂ ਨੇ ਪ੍ਰਤੀਨਿਧਤਾ ਹਾਸਲ ਕੀਤੀ ਹੈ। ਕੈਨੇਡਾ ਦੀ ਪਾਰਲੀਮੈਂਟ ਵਿੱਚ ਵੀ ਪੰਜਾਬੀਆਂ ਨੇ ਪ੍ਰਤੀਨਿਧਤਾ ਹਾਸਲ ਕੀਤੀ ਹੈ। ਕੁਝ ਮੰਤਰੀਆਂ ਦੇ ਅਹੁਦੇ ਤੇ ਵੀ ਪਹੁੰਚੇ ਹਨ।
ਸਾਡੇ ਪੰਜਾਬੀ ਉੱਥੇ ਰੈਸਟੋਰੈਂਟਾਂ, ਕੱਪੜਾ ਸਟੋਰਾਂ, ਗਰੋਸਰੀ ਸਟੋਰਾਂ, ਫਰਨੀਚਰ, ਟੈਕਸੀਆਂ, ਟਰੱਕਾਂ ਆਦਿ ਦੀਆਂ ਬਿਜ਼ਨਸਾਂ ਵੀ ਸਫਲਤਾ ਨਾਲ ਚਲਾ ਰਹੇ ਹਨ। ਕੈਨੇਡਾ ਦੇ ਕੁਝ ਕੈਨੇਡਾ ਦੀ ਕੈਨੇਡਾ ਦੀਆਂ ਦੋ ਰਾਸ਼ਟਰੀ ਭਾਸ਼ਾਵਾਂ ਹਨ, ਅੰਗਰੇਜ਼ੀ ਤੇ ਫਰੈਂਚ। ਔਰ ਜੋ ਘੱਟ ਗਿਣਤੀ ਦੀਆਂ ਭਾਸ਼ਾਵਾਂ ਨੇ, ਉਹਨਾਂ ਵਿੱਚ ਪੰਜਾਬੀ ਦਾ ਤੀਜਾ ਸਥਾਨ ਹੈ। ਕੈਨੇਡਾ ਦੇ ਕੁਝ ਸਕੂਲਾਂ ਤੇ ਗੁਰਦੁਆਰਿਆਂ ਵਿੱਚ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਵਾਸਤੇ ਵੀਕਐਂਡਾਂ ਤੇ ਕਲਾਸਾਂ ਲੱਗਦੀਆਂ ਹਨ। ਕਾਫੀ ਗਿਣਤੀ ਵਿੱਚ ਪੰਜਾਬੀ ਮਾਪੇ ਆਪਣੇ ਬੱਚਿਆਂ ਨੂੰ ਉਹਨਾਂ ਕਲਾਸਾਂ ਵਿੱਚ ਲੈ ਕੇ ਜਾਂਦੇ ਨੇ। ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਵਿੱਚ ਪੰਜਾਬੀ ਨੂੰ ਦੂਜੀ ਭਾਸ਼ਾ ਦਾ ਦਰਜਾ ਪ੍ਰਾਪਤ ਹੋ ਚੁੱਕਾ ਹੈ। ਜਿਨ੍ਹਾਂ ਸਕੂਲਾਂ ਵਿੱਚ ਸਾਡੇ ਬੱਚਿਆਂ ਦੀ ਗਿਣਤੀ ਚੋਖੀ ਹੈ, ਉੱਥੇ ਪੰਜਾਬੀ ਨੂੰ ਦੂਜੀ ਭਾਸ਼ਾ ਦੇ ਤੌਰ ਤੇ ਪੜ੍ਹਾਇਆ ਜਾ ਰਿਹਾ ਹੈ। ਪੰਜਾਬੀ ਭਾਸ਼ਾ ਤੇ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਿੱਚ ਕੈਨੇਡਾ ਦਾ ਪੰਜਾਬੀ ਮੀਡੀਆ ਵੀ ਯੋਗਦਾਨ ਪਾ ਰਿਹਾ ਹੈ। ਹਰ ਰੋਜ਼ ਸਵੇਰ ਤੋਂ ਸ਼ਾਮ ਤੱਕ ਅਨੇਕਾਂ ਰੇਡੀਓ ਪ੍ਰੋਗਰਾਮ ਚੱਲਦੇ ਹਨ। ਭਾਰੀ ਗਿਣਤੀ ਵਿੱਚ ਪੰਜਾਬੀ ਟੀਵੀ ਪ੍ਰੋਗਰਾਮ ਵੀਕਐਂਡਾਂ ਤੇ ਪ੍ਰਸਾਰਿਤ ਹੁੰਦੇ ਹਨ। ਕਾਫੀ ਗਿਣਤੀ ਵਿੱਚ ਹਫ਼ਤਾਵਾਰੀ ਪੰਜਾਬੀ ਅਖਬਾਰਾਂ ਛਪਦੀਆਂ ਹਨ। ਇਕੱਲੇ ਟੋਰਾਂਟੋ ਵਿੱਚ ਹੀ ਚੌਦਾਂ ਪੰਦਰਾਂ ਹਫ਼ਤਾਵਾਰੀ ਅਤੇ ਤਿੰਨ ਰੋਜ਼ਾਨਾ ਅਖਬਾਰਾਂ ਛਪਦੀਆਂ ਹਨ। ਇਵੇਂ ਹੀ ਵੈਨਕੂਵਰ, ਕੈਲਗਰੀ ਤੇ ਐਡਮਿੰਟਨ ਵਿੱਚ ਵੀ ਇਲੈਕਟ੍ਰੋਨਿਕ ਤੇ ਪ੍ਰਿੰਟਡ ਪੰਜਾਬੀ ਮੀਡੀਆ ਕਾਰਜਸ਼ੀਲ ਹੈ। ਕੈਨੇਡਾ ਦੀਆਂ ਪੰਜਾਬੀ ਅਖਬਾਰਾਂ ਭਾਵੇਂ ਵਿਕਸਿਤ ਪੱਤਰਕਾਰੀ ਦੇ ਪੱਧਰ ਤੋਂ ਤਾਂ ਅਜੇ ਹੇਠਾਂ ਹਨ, ਪਰ ਪੰਜਾਬੀ ਭਾਸ਼ਾ ਤੇ ਸੱਭਿਆਚਾਰ ਦੇ ਵਿਕਾਸ ਵਿੱਚ ਇਹਨਾਂ ਦਾ ਰੋਲ ਸਲਾਹੁਣਯੋਗ ਹੈ। ਸਕੂਲਾਂ ਕਾਲਜਾਂ ਵਿੱਚ ਗਰਮੀਆਂ ਦੀਆਂ ਲੰਮੀਆਂ ਛੁੱਟੀਆਂ ਦੌਰਾਨ ਕੈਨੇਡਾ ਦੀਆਂ ਪੰਜਾਬੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਦੋ ਦੋ ਹਫ਼ਤੇ ਦੇ ਕੈਂਪ ਆਯੋਜਿਤ ਕੀਤੇ ਜਾਂਦੇ ਹਨ। ਇਹਨਾਂ ਕੈਂਪਾਂ ਵਿੱਚ ਬੱਚਿਆਂ ਨੂੰ ਪੰਜਾਬੀ ਭਾਸ਼ਾ, ਸੱਭਿਆਚਾਰ, ਗੁਰਬਾਣੀ ਅਤੇ ਸਿਹਤ ਬਾਰੇ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਉੱਥੇ ਇਹਨਾਂ ਮੁੱਦਿਆਂ ਤੇ ਉਸਾਰੂ ਬਹਿਸ ਵੀ ਕਰਵਾਈ ਜਾਂਦੀ ਹੈ। ਸਾਡੇ ਕੈਨੇਡਾ ਦੇ ਜੰਮਪਲ ਬੱਚਿਆਂ ਨੇ ਆਈਸ ਹਾਕੀ ਤੇ ਬੇਸਬਾਲ ਵਰਗੀਆਂ ਕੈਨੇਡੀਅਨ ਖੇਡਾਂ 'ਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਇਹਨਾਂ ਖੇਡਾਂ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਦੀ ਗਿਣਤੀ ਭਾਵੇਂ ਅਜੇ ਥੋੜ੍ਹੀ ਹੈ, ਪਰ ਸਮਾਂ ਪਾ ਕੇ ਇਸ ਦੇ ਵਧਣ ਦੀ ਸੰਭਾਵਨਾ ਹੈ। ਪੰਜਾਬੀ ਕੈਨੇਡੀਅਨ ਕੈਨੇਡੀਅਨ ਖਾਣਿਆਂ ਜਿਵੇਂ McDonald, burger, pizza, pasta, Subway, macaroni ਆਦਿ ਭੋਜਨਾਂ ਦੇ ਸ਼ੌਕੀਨ ਬਣ ਚੁੱਕੇ ਹਨ। ਸਾਡੇ ਉੱਥੋਂ ਦੇ ਜੰਮਪਲ ਬੱਚੇ ਤਾਂ ਇਹਨਾਂ ਭੋਜਨਾਂ ਨੂੰ ਪੰਜਾਬੀ ਭੋਜਨਾਂ ਨਾਲੋਂ ਵੀ ਵੱਧ ਪਸੰਦ ਕਰਦੇ ਹਨ। ਇਵੇਂ ਹੀ ਗੋਰੇ ਲੋਕ ਬਟਰ ਚਿਕਨ, ਸੀਖ ਕਬਾਬ, ਮੀਟ ਤਰੀ, ਮੱਛੀ ਪਕੌੜਾ ਤੇ ਸਮੋਸਾ ਵਰਗੇ ਪੰਜਾਬੀ ਭੋਜਨਾਂ ਦਾ ਸਵਾਦ ਮਾਣਨ ਲੱਗ ਪਏ ਹਨ।
ਉੱਥੋਂ ਦੇ ਸਿਆਸੀ ਲੀਡਰ ਤੇ ਹੋਰ ਗੋਰੇ ਲੋਕ ਸਾਡੇ ਸੱਭਿਆਚਾਰ ਸਾਡੇ ਸੱਭਿਆਚਾਰਕ ਤੇ ਧਾਰਮਿਕ ਸਮਾਗਮਾਂ ਵਿੱਚ ਸ਼ਿਰਕਤ ਕਰਦੇ ਹਨ। ਵਿਆਹਾਂ ਤੇ ਜਨਮ ਦਿਨ ਪਾਰਟੀਆਂ ਵਿੱਚ ਵੀ ਸ਼ਾਮਲ ਹੁੰਦੇ ਹਨ। ਪੰਜਾਬੀ ਕੈਨੇਡੀਅਨ ਕਮਿਊਨਿਟੀ ਦੇ ਬਹੁ ਗਿਣਤੀ ਪਰਿਵਾਰ ਕ੍ਰਿਸਮਸ, ਹੈਲੋਵੀਨ, ਥੈਂਕਸਗਿਵਿੰਗ ਵਰਗੇ ਕੈਨੇਡੀਅਨ ਤਿਉਹਾਰਾਂ ਨੂੰ ਗੋਰਿਆਂ ਵਾਂਗ ਹੀ ਮਨਾਉਂਦੇ ਹਨ। ਸਾਡੀਆਂ ਕੁਝ ਸੰਸਥਾਵਾਂ ਕੈਨੇਡਾ ਦੀਆਂ ਫੂਡ ਬੈਂਕਾਂ ਵਾਸਤੇ ਖਾਣ ਪੀਣ ਦੀਆਂ ਵਸਤਾਂ ਇਕੱਤਰ ਕਰਦੀਆਂ ਹਨ। ਕੈਂਸਰ ਤੇ ਹੋਰ ਬਿਮਾਰੀਆਂ ਵਾਸਤੇ ਫੰਡ ਇਕੱਠੇ ਕਰਨ ਦੀਆਂ ਕੈਨੇਡਾ ਦੀਆਂ ਮੁੱਖ ਧਾਰਾ ਦੀਆਂ ਸੰਸਥਾਵਾਂ ਨਾਲ ਵੀ ਸਾਡੀ ਕਮਿਊਨਿਟੀ ਸਹਿਯੋਗੀ ਰੋਲ ਨਿਭਾਉਂਦੀ ਹੈ। ਕੈਨੇਡਾ ਵਸਦੇ ਪੰਜਾਬੀਆਂ ਦੀਆਂ ਗੋਰਿਆਂ ਨਾਲ ਸਾਂਝਾਂ ਦੋਸਤੀਆਂ ਪੈ ਰਹੀਆਂ ਹਨ। ਨਵੀਂ ਪੀੜ੍ਹੀ ਦੇ ਕੁਝ ਬੱਚੇ ਉਹਨਾਂ ਦੇ ਬੱਚਿਆਂ ਨਾਲ ਵਿਆਹ ਵੀ ਰਚਾ ਰਹੇ ਹਨ। ਇੰਜ ਮਹਿਸੂਸ ਹੁੰਦਾ ਹੈ ਕਿ ਇੰਡੋ ਕੈਨੇਡੀਅਨ ਕਮਿਊਨਿਟੀ ਵਿੱਚ ਪੱਛਮੀ ਸਮਾਜਿਕ ਬਣਤਰ ਅਨੁਸਾਰ ਸੱਭਿਆਚਾਰ ਅਨੁਕੂਲੀਕਰਨ ਤੇ ਰਲੇਵੇਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਜਿੱਥੋਂ ਤੱਕ ਪੰਜਾਬੀ ਭਾਸ਼ਾ ਤੇ ਪੰਜਾਬੀ ਸੱਭਿਆਚਾਰ ਨੂੰ ਬਰਕਰਾਰ ਰੱਖਣ ਤੇ ਵਿਕਸਿਤ ਕਰਨ ਦੀ ਗੱਲ ਹੈ, ਵਿਦੇਸ਼ ਸਾਡੇ ਕੈਨੇਡਾ ਵਿੱਚ ਵਸਦੇ ਲੋਕ ਇਹਦੇ ਬਾਰੇ ਅਵੇਅਰ ਹਨ, ਚਿੰਤਤ ਹਨ ਅਤੇ ਬਾਕਾਇਦਾ ਯਤਨ ਕਰ ਰਹੇ ਹਨ ਔਰ ਉਹਨਾਂ ਦੇ ਯਤਨ ਕਾਫੀ ਹੱਦ ਤੱਕ ਸਫਲ ਹੋ ਰਹੇ ਹਨ।